ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜਤਿੰਦਰ ਸਿੰਘ। ਅੱਜ ਅਸੀਂ ਦੀਨਾ ਨਗਰ ਦੇ ਵਿੱਚ ਆਏ ਹਾਂ। ਦੀਨਾ ਨਗਰ ਵਿੱਚ ਆਉਣ ਦਾ ਇੱਕ ਮੇਨ ਕਾਰਨ ਸੀਗਾ ਅਨਅਧਾਰਤ ਕਲੋਨੀਆਂ, ਕਿਉਂਕਿ ਤੁਸੀਂ ਦੇਖੋਗੇ ਕਿ ਇੱਥੇ ਬੜਾ ਛੋਟਾ ਜਿਹਾ ਸ਼ਹਿਰ ਆ, ਬਟ ਅਨਅਧਾਰਤ ਕਲੋਨੀਆਂ ਦਾ ਬਹੁਤ ਜਾਲ ਵਿਛਿਆ ਹੋਇਆ ਤੇ ਉਹਦੇ ਨਾਲ ਪ੍ਰੋਬਲਮਸ ਕੀ ਹੁੰਦੀਆਂ ਨੇ ਕਿ ਬਾਅਦ ਚ ਜਦੋਂ ਲੋਕੀ ਫਸ ਜਾਂਦੇ ਨੇ ਤੇ ਉਹ ਧਾਵਾਂ ਮਾਰ ਕੇ ਰੋਂਦੇ ਨੇ। ਇਸ ਤਰ੍ਹਾਂ ਦਾ ਹੀ ਇੱਕ ਜਿਹੜੀ ਕਲੋਨੀ ਆ, ਉਹ ਦੀਨਾ ਨਗਰ ਨੂੰ ਜਦੋਂ ਅਸੀਂ ਬਾਜ਼ਾਰ ਦੇ ਵਿੱਚੋਂ ਵਾਂਖੇ ਵਾਲੀ ਸਾਈਡ ਨੂੰ ਆਉਂਦੇ ਆ, ਇੱਕ ਤੇ ਜਿਹੜਾ ਨਵਾਂ ਪੁਲ ਬਣ ਰਿਹਾ ਉਧਰੋਂ ਨਹੀਂ, ਉਸ ਤੋਂ ਆਪੋਜ਼ਿਟ ਇੱਕ ਸਟੇਸ਼ਨ ਤੋਂ ਬੈਕ ਸਾਈਡ ਤੇ ਇੱਕ ਸੜਕ ਆਉਂਦੀ ਹੈ ਜਿਹੜੀ ਵਾਂਖੇ ਨੂੰ ਜਾਂਦੀ ਹੈ। ਉਹਦੇ ਤੇ ਸਥਿਤ ਇੱਕ ਅਨਅਧਾਰਤ ਕਲੋਨੀ ਹੈ ਜਿਹਨੇ ਆਪਣਾ ਇੱਕ ਵਧੀਆ ਤਰੀਕੇ ਨਾਲ ਕੰਮ ਸਟਾਰਟ ਕੀਤਾ ਵਾ। ਆਮ ਤੌਰ ਤੇ ਸਾਡੀ ਇੱਕ ਸੋਚਣੀ ਹੁੰਦੀ ਹੈ ਕਿ ਹਾਂ ਵੀ ਪੋਲੀਟੀਕਲ ਇਨਵੋਲਵਮੈਂਟ ਕਰਕੇ ਇਹ ਕਲੋਨੀਨਾਈਜ਼ਰਾਂ ਦਾ ਕੰਮ ਹੁੰਦਾ। ਹੁਣ ਤੇ ਚੋਣ ਕਮਿਸ਼ਨ ਕੋਲ ਸਾਰਾ ਕੁਝ ਹੈਗਾ ਵਾ, ਬਟ ਫੇਰ ਵੀ ਜੇ ਧੜਾ ਧੜ ਕੰਮ ਹੋ ਰਿਹਾ, ਕਿਉਂਕਿ ਕੋਰਟ ਦੇ ਡਿਸੀਜਨਾਂ ਦੀ ਜੇ ਗੱਲ ਕੀਤੀ ਜਾਏ ਤੇ ਉਹਨਾਂ ਦਾ ਕਹਿਣਾ ਵਾ ਤੇ ਪੰਜਾਬ ਦੇ ਵਿੱਚ ਕੋਈ ਵੀ ਅਨਅਧਾਰਤ ਕਲੋਨੀ ਨਹੀਂ ਬਣਨ ਦਿੱਤੀ ਜਾਏਗੀ ਤੇ ਜੇ ਬਣੇਗੀ ਤੇ ਉੱਥੋਂ ਦੇ ਸੰਬੰਧਿਤ ਜਿਹੜੇ ਅਫਸਰ ਆ ਉਹ ਜਵਾਬਦੇਹ ਹੋਣਗੇ। ਪਰ ਇੱਥੇ ਜਿਹੜੇ ਅਫਸਰਸ਼ਾਹੀ ਵੀ ਆ, ਉਹ ਵੀ ਕੁੰਭਕਰਨ ਦੀ ਨੀਂਦੇ ਕਿਤੇ ਨਾ ਕਿਤੇ ਸੁੱਤੇ ਨਜ਼ਰ ਆਉਂਦੇ, ਕਿਉਂਕਿ ਦੇਖਿਆ ਜਾਏ ਤੇ ਇੱਥੇ ਦੁਕਾਨਾਂ ਵੀ ਬਣ ਗਈਆਂ ਨੇ, ਕੁਝ ਘਰ ਵੀ ਬਣ ਗਏ ਨੇ ਤੇ ਬਹੁਤ ਸੋਹਣੀ ਜਿਹੜੀ ਗਲੀ ਆ ਉਹਦਾ ਕੰਮ ਵੀ ਚੱਲ ਰਿਹਾ ਤੇ ਤਾਜ਼ਾ ਕੰਮ ਚੱਲ ਰਿਹਾ ਤੇ ਈਵਨ ਕਿ ਇੱਕ ਸੀਵਰੇਜ ਵੀ ਪਾ ਦਿੱਤਾ ਗਿਆ ਵਾ, ਜਿਹਦੇ ਕਨੈਕਸ਼ਨ ਦਾ ਪਤਾ ਨਹੀਂ ਕਿੱਥੇ ਜੋੜਨਾ ਤੇ ਕਿਵੇਂ। ਸੋ ਲੋਕ ਜਦੋਂ ਇਹ ਚੀਜ਼ਾਂ ਦੇਖਦੇ ਨੇ, ਖੁੱਲੀਆਂ ਗਲੀਆਂ ਦੇਖਦੇ ਨੇ ਤੇ ਕੰਸਟਰਕਸ਼ਨ ਦੇਖਦੇ, ਤੇ ਉਹ ਆਪਣੇ ਆਪ 'ਚ ਇਹ ਮਹਿਸੂਸ ਕਰਦੇ ਕਿ ਅਸੀਂ ਬਹੁਤ ਵਧੀਆ ਕਲੋਨੀ 'ਚ ਘਰ ਬਣਾਉਣ ਜਾ ਰਹੇ ਹਾਂ, ਪਰ ਉਹਨਾਂ ਨੂੰ ਪਤਾ ਉਦੋਂ ਲੱਗਦਾ ਜਦੋਂ ਉਹ ਫਸ ਜਾਂਦੇ ਨੇ। ਸੋ ਸਾਡਾ ਮੇਨ ਮਕਸਦ ਕਿਸੇ ਦੇ ਬਿਜ਼ਨਸ ਨੂੰ ਅਫੈਕਟ ਕਰਨਾ ਨਹੀਂ ਹੈ, ਪਰ ਇਹ ਆ ਕਿ ਜੇ ਤੁਸੀਂ ਬਿਜ਼ਨਸ ਕਰਨਾ ਤਾਂ ਸਾਫ਼ ਸੁਥਰਾ ਕਰੋ, ਕਿਉਂਕਿ ਜਦੋਂ ਗਵਰਨਮੈਂਟ ਦੀਆਂ ਹਦਾਇਤਾਂ ਦੇ ਮੁਤਾਬਕ ਇੱਕ ਪੈਰਾਮੀਟਰ ਬਣਾ ਦਿੱਤੇ ਗਏ ਆ ਕਿ ਹਾਂ ਵੀ ਇੰਨੀ ਜਗ੍ਹਾ ਤੁਸੀਂ ਛੱਡ ਕੇ ਕਲੋਨੀ ਪਾਸ ਕਰਾਉਣੀ ਆ, ਤੇ ਕਿਉਂ ਅਸੀਂ ਪੁੱਠੇ ਕੰਮ ਕਰਦੇ ਆ? ਇਹਦੇ ਨਾਲ ਇਹ ਹੁੰਦਾ ਵਾ ਕਿ ਜਦੋਂ ਇੱਥੇ ਹਜ਼ਾਰਾਂ ਘਰ ਬਣ ਜਾਂਦੇ ਤੇ ਉਹ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਤੇ ਬਾਅਦ ਚ ਕਮੇਟੀ ਨੂੰ ਮਜਬੂਰਨ ਕਰੋੜਾਂ ਰੁਪਈਏ ਉਹ ਜਿਹੜੇ ਪਬਲਿਕ ਦੀ ਹੋਰ ਵੈਲਫੇਅਰ ਵਾਸਤੇ ਲਾਉਣੇ ਪੈਂਦੇ ਆ, ਇਹ ਕਲੋਨੀਆਂ ਦੇ ਵਿੱਚ ਇਨਵੈਸਟ ਕਰਨੇ ਪੈਂਦੇ, ਜਿਹਦੇ ਨਾਲ ਸਰਕਾਰ ਦੇ ਮਾਲੀਏ ਨੂੰ ਬਹੁਤ ਨੁਕਸਾਨ ਹੁੰਦਾ। ਪਰ ਦੂਜੇ ਪਾਸੇ ਇਹ ਕਲੋਨੀ ਬਣਾਉਣ ਵਾਸਤੇ ਵੀ ਹੋ ਸਕਦਾ ਕਿ ਇਹਨਾਂ ਨੂੰ ਹਜ਼ਾਰਾਂ ਵੱਢੀਆਂ ਦੇਣੀਆਂ ਪੈਣ, ਕਿਉਂਕਿ ਇੱਥੇ ਰਜਿਸਟਰੀਆਂ ਵੀ ਹੋ ਰਹੀਆਂ ਨੇ ਰੈਗੂਲਰ, ਇੱਥੇ ਕੰਸਟਰਕਸ਼ਨ ਵੀ ਹੋ ਰਹੀ ਆ। ਸੋ ਇਹਦੇ ਵੱਲ ਜੇ ਧਿਆਨ ਨਹੀਂ ਜਾ ਰਿਹਾ ਤੇ ਕਿਤੇ ਨਾ ਕਿਤੇ ਇਹ ਸਵਾਲੀਆ ਨਿਸ਼ਾਨ ਆ ਕਿ ਵਿਭਾਗ ਇਹਨਾਂ ਨਾਲ ਰਲਿਆ। ਸੋ ਦੇਖਣਾ ਹੋਏਗਾ ਕਿ ਕੌਣ-ਕੌਣ ਰਲਿਆ ਵਾ, ਕਿਵੇਂ ਰਜਿਸਟਰੀਆਂ ਹੁੰਦੀਆਂ ਨੇ, ਇਹ ਸਾਰਾ ਕੁਝ ਜਿਹੜਾ ਤੁਹਾਨੂੰ ਇੱਕ ਦੋ ਦਿਨ ਦੇ ਵਿੱਚ ਸਾਰਾ ਦੱਸਿਆ ਜਾਏਗਾ। ਸੋ ਦੇਖਦੇ ਰਹੋ Maska chaska Times ਗੁਰਦਾਸਪੁਰ।